ਕੀ ਹੋਇਆ ਪਾਪਾ ਜੀ, ਕਿਹੜੀਆਂ ਸੋਚਾਂ 'ਚ ਪਏ ਹੋ?
ਕੱਲ ਦੇ ਨਾ ਤੇਰੀ ਮਾਂ ਦੇ ਤੇਵਰ ਕੁਛ ਬਦਲੇ ਬਦਲੇ ਲੱਗ ਰਹੇ ਨੇ। ਅੱਗੇ ਤਾਂ ਕੋਈ ਮੈਂ ਚੀਜ਼ ਬਣਾਉਣ ਨੂੰ ਕਹਿੰਦਾ ਤੇ ਮੈਨੂੰ ਵੱਢ ਖਾਣ ਨੂੰ ਪੈਂਦੀ ਸੀ। ਕੱਲ ਮੈਂ ਛੋਲਿਆਂ ਨਾਲ ਚੌਲ ਬਣਾਉਣ ਨੂੰ ਕਿਹਾ ਤੇ ਫਟਾਫਟ ਬਣਾ ਲਿਆ।
ਫਿਰ ਇਹ ਤਾਂ ਬਹੁਤ ਵਧੀਆ ਗੱਲ ਆ ਪਾਪਾ ਜੀ, ਛੋਲਿਆਂ ਨਾਲ ਚੌਲ ਵੀ ਖਾਣ ਨੂੰ ਮਿਲ ਗਏ ਤੁਹਾਨੂੰ।
ਹੋਰ ਤਾਂ ਹੋਰ, ਅੱਜ ਤੇਰੀ ਮਾਂ ਨੇ ਮੈਨੂੰ ਪਕੌੜੇ ਵੀ ਬਣਾ ਕੇ ਖਵਾਤੇ।
ਫਿਰ ਪਾਪਾ ਜੀ ਇਹ ਤਾਂ ਹੋਰ ਵੀ ਵਧੀਆ ਗੱਲ ਆ।
ਉਹ ਇਹੀ ਤਾਂ ਗੱਲ ਮੇਰੀ ਸਮਝ 'ਚ ਨਹੀਂ ਆ ਰਹੀ ਕਿ ਉਹ ਇੰਨੀ ਚੰਗੀ ਬਣੀ ਕਿਉਂ ਹੋਈ ਹੈ। ਮੇਰੇ ਤੇ ਮਨ 'ਚ ਕੁਝ ਵਹਿਮ ਜਿਹੇ ਆ ਰਹੇ ਨੇ।
ਕਿਉਂਕਿ ਵਹਿਮ ਵਾਲੀ ਗੱਲ ਤਾਂ ਹੈ ਪਾਪਾ ਜੀ, ਪੜੋਸਣ ਨਾ ਨਵਾਂ ਸੂਟ ਲੈ ਕੇ ਆਈ ਆ, ਉਹ ਵੀ ਪੂਰੇ ਢਾਈ ਹਜ਼ਾਰ ਦਾ।
ਹੈਂ? ਅੱਛਾ, ਤਾਂ ਹੀ ਬਦਲੇ ਹੋਏ ਨੇ ਤੇਵਰ।
ਹਾਂਜੀ।
ਜੇ ਪੜੋਸਣ ਢਾਈ ਹਜ਼ਾਰ ਦਾ ਸੂਟ ਲੈ ਕੇ ਆਈ ਹੈ ਤਾਂ ਇਹ ਪੰਜ ਹਜ਼ਾਰ ਦਾ ਸੂਟ ਮੰਗੇਗੀ। ਪੰਜ ਹਜ਼ਾਰ ਕਿਵੇਂ ਬਚਾਵਾਂ ਮੈਂ ਪੰਜ ਹਜ਼ਾਰ? ਆਈਡੀਆ, ਕਲੇਸ਼ ਪਾ ਕੇ ਬਹਿ ਜਾਂਦਾ ਮੈਂ ਇਹਦੇ ਨਾਲ। ਕੋਈ ਇਹੋ ਜਿਹੀ ਚੀਜ਼ ਬਣਾਉਣਾ ਇਹ ਤੋਂ ਜਿਹੜੀ ਨਾ ਬਣੇ, ਫਿਰ ਤਾਂ ਕਲੇਸ਼ ਤਾਂ ਆਪੇ ਹੀ ਪੈ ਜਾਊਗਾ। ਪਰ ਇਹ ਤੋਂ ਬਣਵਾਵਾਂ ਕੀ?
ਮੂੰਗ ਦਾਲ ਦਾ ਹਲਵਾ।
ਹਾਂ, ਇਹ ਠੀਕ ਹੈ। ਤੂੰ ਕਦੋਂ ਆਈ?
ਜਦੋਂ ਤੁਸੀਂ ਮੂੰਗ ਦਾਲ ਦਾ ਹਲਵਾ ਖਾਣ ਦਾ ਸੁਪਨਾ ਦੇਖ ਰਹੇ ਸੀ।
ਕਮਾਲ ਹੈ, ਬੜੀ ਅੰਤਰਜਾਮੀ ਹੈ ਇਹ।
ਤੁਸੀਂ ਆਰਾਮ ਨਾਲ ਬੈਠੋ, ਮੈਂ ਹੁਣੇ ਬਣਾ ਕੇ ਲਿਆਉਂਦੀ ਹਾਂ ਤੁਹਾਡੇ ਵਾਸਤੇ ਮੂੰਗ ਦਾਲ ਦਾ ਹਲਵਾ।
ਹਲਵਾ ਤਾਂ ਮੇਰੇ ਉਦੋਂ ਤੱਕ ਹਜਮ ਨਹੀਂ ਆਉਣਾ ਜਦ ਤੱਕ ਤੂੰ ਇਹ ਨਹੀਂ ਦੱਸਦੀ ਕਿ ਤੇਰੇ ਮਨ 'ਚ ਚੱਲ ਕੀ ਰਿਹਾ। ਉਹ ਮੇਰੀ ਗੱਲ ਸੁਣ, ਤੂੰ ਇਹ ਸਾਰਾ ਕੁਝ ਸੂਟ ਲੈਣ ਵਾਸਤੇ ਕਰ ਰਹੀ ਹੈ?
ਉਹ ਨਹੀਂ ਨਹੀਂ, ਸੂਟਾਂ ਦਾ ਹੀ ਕਰਨਾ, ਸੂਟ ਤਾਂ ਮੇਰੇ ਕੋਲ ਢੇਰ ਲੱਗਿਆ ਪਿਆ।
ਜੇ ਸੂਟ ਵੀ ਨਹੀਂ ਲੈਣਾ ਤੇ ਫਿਰ ਹੋਰ ਕੀ ਗੱਲ ਹੋ ਸਕਦੀ ਹੈ? ਜ਼ਿਆਦਾ ਦੇਰ ਤੱਕ ਤੇ ਗੱਲ ਮਨ 'ਚ ਰਹਿੰਦੀ ਨਹੀਂ, ਬੰਬ ਤਾਂ ਇਹ ਛੇਤੀ ਫੋੜੇਗੀ।
ਉਹ ਸੱਚ, ਬੰਬ ਤੋਂ ਗੱਲ ਯਾਦ ਆਈ, ਇੱਕ ਹਫ਼ਤੇ ਵਾਸਤੇ ਮੇਰੇ ਭਰਾ ਭਰਜਾਈ ਇੱਥੇ ਰਹਿਣ ਵਾਸਤੇ ਆ ਰਹੇ ਨੇ।
ਉਹ ਤੇਰੀ, ਇਹ ਤਾਂ ਸੱਚੀ ਮੁੱਚੀ ਦਾ ਬੰਬ ਫੋੜਤਾ।
ਫਿਰ ਮੈਂ ਮੂੰਗ ਦਾਲ ਦਾ ਹਲਵਾ ਬਣਾ ਕੇ ਲਿਆਵਾਂ ਪਹਿਲਾਂ?
ਜੇ ਸਾਰੇ ਪਕਵਾਨ ਹੁਣੇ ਹੀ ਬਣਾ ਲਿਆਈ ਤਾਂ ਫਿਰ ਭਰਾ ਵਾਸਤੇ ਕੀ ਬਣਾ ਕੇ ਲਿਆਏਂਗੀ?
ਫਿਕਰ ਨਾ ਕਰੋ ਤੁਸੀਂ, ਉਹਨਾਂ ਵਾਸਤੇ ਤਾਂ ਮੈਂ ਕੋਈ ਖਾਸ ਹੀ ਸੋਚ ਰੱਖਿਆ।
ਖਾਸ?
ਹਾਂ ਹਾਂ, ਦੋ ਬੋਤਲਾਂ ਨਾ ਠੰਡਾਈ ਦੀਆਂ ਲਿਆਇਓ, ਮੇਰਾ ਭਾਈ ਨਾ ਠੰਡਾਈ ਬਿਨਾਂ ਦੁੱਧ ਨਹੀਂ ਪੀਂਦਾ।
ਉਹ ਤੇਰਾ ਭਾਈ ਕਦੋਂ ਤੋਂ ਦੁੱਧ ਪੀਣ ਲੱਗ ਗਿਆ? ਉਹ ਤਾਂ ਆਪ ਪੀਂਦਾ ਆ।
ਉਹ ਹੁਣ ਦੁੱਧ ਵੀ ਪੀਂਦਾ, ਆ ਵੀ ਪੀਂਦਾ, ਇਹਦੀਆਂ ਵੀ ਸੱਤ ਬੋਤਲਾਂ ਲੈ ਕੇ ਆਉਣੀਆਂ ਨੇ।
ਸੱਤ ਬੋਤਲਾਂ?
ਹੋਰ ਕੀ, ਹੁਣ ਸੱਤ ਦਿਨ ਰਹੂਗਾ, ਸੱਤ ਬੋਤਲਾਂ ਤਾਂ ਬਣਦੀਆਂ ਹੀ ਨੇ। ਕਿਲੋ ਕਾਜੂ, ਕਿਲੋ ਬਦਾਮ, ਕਿਲੋ ਅਖਰੋਟ, ਘੱਟ ਤੋਂ ਘੱਟ ਇਹ ਤਾਂ ਲਈ ਆਇਓ ਨਾ।
ਜਾਂ ਫਿਰ ਲੈ ਆ, ਬੈਗ ਨਹੀਂ ਬੋਰਾ ਲੈ ਕੇ ਆਈ, ਸਮਾਨ ਲੈ ਕੇ ਆਉਣਾ।
ਬੋਰਾ ਕਿਹੜਾ ਲੈ ਕੇ ਆਵਾਂ, ਪਲਾਸਟਿਕ ਵਾਲਾ ਕਿ ਦੂਜਾ?
ਉਹ ਜਿਹੜਾ ਮਿਲਦਾ ਉਹੀ ਲੈ ਆ।
ਹੁਣ ਨਹੀਂ ਚਾਹੀਦਾ ਇਹ ਸਮਾਨ।
ਕਿਉਂ?
ਮੇਰੇ ਭਰਾ ਦਾ ਫੋਨ ਆਇਆ ਸੀ, ਉਹ ਹੁਣ ਆ ਨਹੀਂ ਰਹੇ।
ਅੱਛਾ, ਬਚ ਗਿਆ ਮੇਰਾ ਪੰਦਰਾਂ ਹਜ਼ਾਰ। ਮੈਂ ਹੁਣੇ ਸਮਾਨ ਵਾਪਸ ਕਰਕੇ ਆਉਣਾ।
ਸਮਾਨ ਵਾਪਸ ਕਰਨ ਮੈਂ ਵੀ ਜਾਊਂਗੀ ਤੁਹਾਡੇ ਨਾਲ।
ਉਹ ਤੈਂ ਕੀ ਕਰਨਾ ਉੱਥੇ?
ਸਮਾਨ ਵਾਪਸ ਕਰਕੇ ਨਾ ਜਿਹੜੇ ਪੰਦਰਾਂ ਹਜ਼ਾਰ ਮਿਲਣਗੇ, ਉਹਨਾਂ ਦੇ ਮੈਂ ਚਾਰ ਪੰਜ ਛੂਟ ਲੈ ਆਉਂਗੀ। ਐਂ ਕਿ ਦੇਖਦੇ ਹੋ, ਮੇਰੇ ਕੋਲ ਆਉਣ ਜਾਣ ਵਾਸਤੇ ਇੱਕ ਵੀ ਛੂਟ ਨਹੀਂ ਹੈਗਾ। ਚਲੋ ਚਲੋ, ਛੂਟ ਲੈ ਕੇ ਆਵਾਂਗੇ।